ਜਲੰਧਰ 'ਚ ਮਿਲਾਪ ਚੌਂਕ ਨਜ਼ਦੀਕ ਨਵੇਂ ਬਾਜ਼ਾਰ 'ਚ ਹਟਾਏ ਜਾ ਰਹੇ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਰਜਿੰਦਰ ਬੇਰੀ ਨੇ ਬਾਜ਼ਾਰ ਦਾ ਦੌਰਾ ਕਰ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕੀਤੀ। ਜਲੰਧਰ ਸੈਂਟਰਲ ਤੋਂ ਵਿਧਾਇਕ ਰਜਿੰਦਰ ਬੇਰੀ ਨੇ ਕਿਹਾ ਕਿ ਕਾਰਪੋਰੇਸ਼ਨ ਤੇ ਰਜਿਸਟਰੀਆਂ ਕਰਨ ਵਾਲਿਆਂ ਨੂੰ ਮਿਲ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਹੈ।
ਸਾਰੇ ਨਵੇਂ ਬਾਜ਼ਾਰ ਦੇ ਵਿੱਚ ਇਕੱਠੇ ਹੋ ਕੇ ਆਏ ਆ। ਨਵੇਂ ਬਾਜ਼ਾਰ ਵਾਲੇ ਤਕਰੀਬਨ ਦੁਕਾਨਦਾਰਾਂ ਕੋਲੋਂ ਆਪਣੀਆਂ ਰਜਿਸਟਰੀਆਂ, ਹਾਊਸ ਟੈਕਸ ਦਿੰਦੇ, ਪ੍ਰੋਪਰਟੀ ਟੈਕਸ ਦਿੰਦੇ ਆ। ਔਰ ਜੇ ਰਜਿਸਟਰੀ ਦੇ ਮੁਤਾਬਕ ਅਸੀਂ ਦੇਖੀਏ ਤਾਂ ਇਹਨਾਂ ਕੋਲ ਜਗ੍ਹਾ ਬਿਲਕੁਲ ਪੂਰੀ ਹੈ। ਜਿਨ੍ਹਾਂ ਕੋਲ ਜਗ੍ਹਾ ਕੋਈ ਵੱਧ ਸੀਗੀ, ਇਨਕਰੋਚਮੈਂਟ ਸੀਗੀ, ਉਹਨਾਂ ਨੇ ਕੱਲ੍ਹ ਢਾਹ ਦਿੱਤੀ ਹੈ। ਔਰ ਮੇਰੀ ਕਾਰਪੋਰੇਸ਼ਨ ਨੂੰ ਇਹੀ ਹਦਾਇਤ ਹੈ ਕਿ ਇਹਨਾਂ ਦੀਆਂ ਪਹਿਲਾਂ ਰਜਿਸਟਰੀਆਂ ਚੈੱਕ ਕਰਾਉਣ, ਜਾਂ ਤੇ ਜਿਨ੍ਹਾਂ ਰਜਿਸਟਰੀਆਂ ਕੀਤੀਆਂ ਉਹਨੇ ਗਲਤ ਕੀਤੀਆਂ ਤੇ ਜਾਂ ਕਾਰਪੋਰੇਸ਼ਨ ਦਾ ਰਿਕਾਰਡ ਗਲਤ ਹੈ। ਦੋਵਾਂ ਚੋਂ ਇੱਕ ਚੀਜ਼ ਤੇ ਗਲਤ ਹੈ ਨਾ। ਉਹ ਇਹ ਆਪਸ ਵਿੱਚ ਬੈਠ ਕੇ ਦੁਕਾਨਦਾਰ ਔਰ ਤਹਿਸੀਲਦਾਰ ਨੂੰ ਬੁਲਾਉਣ ਔਰ ਕਾਰਪੋਰੇਸ਼ਨ ਦੇ ਜਿਹੜੇ ਡਰਾਫਟਮੈਨ ਜਾਂ ਹੈਡ ਡਰਾਫਟਮੈਨ, ਇਹ ਸਾਰੇ ਬੈਠ ਕੇ ਇਹਦਾ ਹੱਲ ਕੱਢਣ ਤਾਂ ਇਹਦਾ।
ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਉਹ ਇੱਥੇ ਦੁਕਾਨਾਂ ਚਲਾ ਰਹੇ ਨੇ।
ਪੁਰਾਣੇ ਦੁਕਾਨਾਂ ਇਸ ਬਾਜ਼ਾਰ ਦੀਆਂ ਤੇ ਕਾਰਪੋਰੇਸ਼ਨ ਨੇ ਸਾਨੂੰ ਪਹਿਲੇ ਕੋਈ ਨੋਟਿਸ ਭੇਜੇ ਸੀ ਵੀ 1.9, ਜਿਸ ਤਰ੍ਹਾਂ ਮੇਰੀ ਸ਼ਾਪ ਦਾ ਆਇਆ ਵੀ ਇਹਦੀ ਤੁਸੀਂ ਸਟੈਪ ਬਾਹਰਲੇ ਤੋੜ ਲਓ। ਅਸੀਂ ਉਹ ਸਟੈਪ ਤਾਂ ਸਾਰੇ ਤੋੜ ਲਏ, ਮਗਰ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਫਿਰ ਕਿਹਾ ਹੋਰ ਅੰਦਰ ਤੁਸੀਂ ਇਨਕਰੋਚਮੈਂਟ ਆ, ਉਹਨੂੰ ਡਿਮੋਲਿਸ਼ ਕੀਤਾ ਜਾਏ, ਤੇ ਜਿਹਦੇ ਨਾਲ ਅਸੀਂ ਉਹਨਾਂ ਦੇ ਕਾਨੂੰਨ ਦੇ ਮੁਤਾਬਕ ਚੱਲਣ ਨੂੰ ਤਿਆਰ ਹਾਂ, ਮਗਰ ਸਾਨੂੰ ਕੋਈ ਟਾਈਮ ਦਿੱਤਾ ਜਾਏ। ਤਾਂ ਇੱਕਦਮ ਤੋੜ ਭੰਨ ਕਰਨ ਨਾਲ ਸਾਰੇ ਬਾਜ਼ਾਰ ਦਾ ਮਾਹੌਲ ਖਰਾਬ ਹੋ ਗਿਆ, ਕਾਰੋਬਾਰ ਬਹੁਤ ਜ਼ਿਆਦਾ ਡਿਸਟਰਬ ਹੋ ਗਏ ਹੈ ਤੇ ਅੱਗੋਂ ਹਾਲੇ ਸਾਨੂੰ ਕੋਈ ਦਿਖਦਾ ਨਹੀਂ ਪਿਆ।
ਇੱਥੇ ਦੱਸ ਦਈਏ ਕਿ ਕਾਰਪੋਰੇਸ਼ਨ ਵੱਲੋਂ ਭਾਰੀ ਫੋਰਸ ਲੈ ਕੇ ਦੁਕਾਨਾਂ ਤੇ ਡਿਚ ਚਲਾ ਦਿੱਤਾ ਗਿਆ ਸੀ, ਜਿਸ ਕਾਰਨ ਦੁਕਾਨਦਾਰਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ ਲਈ।